ਸੋਰਠ ਮਹੱਲਾ ਨੌਵਾਂ, ਨੌਵੇਂ ਪਾਤਸ਼ਾਹ ਦੀ ਬਾਣੀ ਹੈ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ। ਸੋਰਠ ਰਾਗ ਦੇ ਵਿੱਚ ਸਤਿਗੁਰ ਜੀ ਨੇ ਉਚਾਰਨ ਕੀਤੀ ਹੈ। ਛੇ ਸੌ ਇਕੱਤੀ ਅੰਗ ਤੇ ਬਖਸ਼ਿਸ਼ ਹੈ। ਮਨ ਰੇ ਕੌਨ ਕੁਮਤ ਤੈ ਲੀਨੀ। ਸਤਿਗੁਰ ਜੀ ਜੀਵ ਨੂੰ ਸਮਝਾਉਂਦਿਆਂ ਬਖਸ਼ਿਸ਼ ਕਰਦੇ ਹਨ, ਇਹ ਮਨਾ ਤੂੰ ਕਿਹੜੀ ਭੈੜੀ ਸਿੱਖਿਆ, ਕਿਹੜੀ ਭੈੜੀ ਮੱਤ ਲੈ ਲਈ ਹੈ। ਪਰ ਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨਹਿ ਕੀਨੀ। ਪਰ ਦਾਰਾ, ਪਰਾਈ ਇਸਤਰੀ, ਪਰਾਈ ਨਿੰਦਿਆ ਦੇ ਰਸ ਦੇ ਵਿੱਚ ਇੰਨਾ ਮਗਨ ਹੋ ਗਿਆ, ਰਾਮ ਭਗਤ ਨਹਿ ਕੀਨੀ। ਉਸ ਪਰਮਾਤਮਾ ਦਾ ਨਾਮ ਨਹੀਂ ਜਪਿਆ, ਬੰਦਗੀ ਨਹੀਂ ਕੀਤੀ, ਉਸ ਮਾਲਕ ਦੇ ਨਾਮ ਦਾ ਸਿਮਰਨ ਨਹੀਂ ਕੀਤਾ। ਹਰ ਸਮੇਂ ਦੁਨਿਆਵੀ ਕਾਰਜਾਂ ਦੇ ਵਿੱਚ ਗਲਤਾਨ ਰਿਹਾ, ਪਰਾਈ ਇਸਤਰੀ ਦੇ ਰਸ ਦੇ ਵਿੱਚ ਮਗਨ ਰਿਹਾ, ਨਿੰਦਾ ਦੇ ਵਿੱਚ ਮਗਨ ਰਿਹਾ। ਕਿਉਂਕਿ ਗੁਰਮੁਖ ਪਿਆਰੇ, ਜਿਹੜਾ ਵਿਕਾਰੀ ਮਨੁੱਖ ਹੈ ਨਾ, ਉਹ ਮਨੁੱਖ ਕਿਸੇ ਦੀ ਨਿੰਦਾ ਕਰਦਾ ਹੈ, ਉਸ ਨੂੰ ਰਸ ਮਿਲਦਾ ਹੈ। ਉਸ ਦੇ ਮਨ ਦੀ ਤ੍ਰਿਪਤੀ ਹੀ ਇਹ ਹੈ ਕਿਸੇ ਦੀ ਨਿੰਦਾ ਕਰ ਲਵੇ, ਇੱਕ ਪਾਸੋਂ ਸੁਣ ਕੇ ਜਿੰਨੀ ਦੇਰ ਤੱਕ ਦੂਜੇ ਪਾਸੇ ਜਾ ਕੇ ਗੱਲ ਕਰ ਨਾ ਲਵੇ, ਉਨੀ ਦੇਰ ਤੱਕ ਰੋਟੀ ਹਜਮ ਨਹੀਂ ਹੁੰਦੀ। ਮਨ ਦੀ ਸਥਿਤੀ ਹੀ ਐਸੀ ਬਣ ਚੁੱਕੀ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ, ਤੂੰ ਪਰਾਈ ਇਸਤਰੀ ਦੇ ਰਸ ਵਿੱਚ ਮਗਨ ਰਿਹਾ, ਨਿੰਦਾ ਦੇ ਪਿੱਛੇ ਲੱਗਾ ਰਿਹਾ, ਪਰ ਰਾਮ ਦਾ ਨਾਮ ਨਹੀਂ ਜਪਿਆ, ਸਿਮਰਨ ਨਹੀਂ ਕੀਤਾ, ਬੰਦਗੀ ਨਹੀਂ ਕੀਤੀ। ਮੁਕਤ ਪੰਥ ਜਾਣਿਓ ਤੈ ਨਾਹਿਨ, ਵਿਕਾਰਾਂ ਤੋਂ ਖਲਾਸੀ ਦਾ ਰਸਤਾ ਹੀ ਨਹੀਂ ਲੱਭਿਆ। ਵਿਕਾਰਾਂ ਤੋਂ ਖਲਾਸੀ ਵਾਸਤੇ ਕਿਹੜਾ ਮਾਰਗ ਹੈ, ਕਿਸ ਤਰੀਕੇ ਨਾਲ ਇਸ ਵਿਕਾਰਾਂ ਤੋਂ ਛੁਟਕਾਰਾ ਪਾਇਆ ਜਾ ਸਕਦਾ ਹੈ, ਉਹ ਰਸਤਾ ਹੀ ਨਹੀਂ ਲੱਭਿਆ। ਤੇ ਕੀਤਾ ਕੀ? ਧਨ ਜੋਰਨ ਕੋ ਧਾਇਆ, ਸਾਰੀ ਜ਼ਿੰਦਗੀ ਧਨ ਦੇ ਪਿੱਛੇ ਲੱਗਾ ਰਿਹਾ, ਮਾਇਆ ਦੇ ਪਿੱਛੇ ਲੱਗਾ ਰਿਹਾ। ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਜਿਸ ਮਾਇਆ ਦੇ ਪਿੱਛੇ ਸਾਰੀ ਜ਼ਿੰਦਗੀ ਵਿਅਰਥ ਕੱਢ ਦਿੱਤੀ, ਇਸ ਮਾਇਆ ਨੇ ਅੱਜ ਤੱਕ ਕਿਸੇ ਦਾ ਸਾਥ ਨਹੀਂ ਦਿੱਤਾ। ਅਖੀਰ ਦੇ ਵਿੱਚ ਅੱਜ ਤੱਕ ਕੋਈ ਐਸਾ ਨਹੀਂ ਜਿਹੜਾ ਦੁਨਿਆਵੀ ਮਾਇਆ ਨੂੰ ਨਾਲ ਲੈ ਕੇ ਗਿਆ ਹੋਵੇ।
ਨਾਲ ਜਾਣ ਵਾਲੀ ਮਾਇਆ ਕੇਵਲ ਨਾਮ ਦਾ ਧਨ ਹੈ। ਨਾਮ ਧਨ ਜਿਸ ਕੈ ਪੱਲੇ ਸੇਈ ਪੂਰੇ ਸਾਹਾ। ਕੇਵਲ ਨਾਮ ਦਾ ਧਨ ਨਾਲ ਜਾਣਾ ਹੈ, ਅੰਤ ਸੰਗ ਕਾਹੂ ਨਹੀਂ ਦੀਨਾ। ਦੁਨਿਆਵੀ ਕੋਈ ਵੀ ਪਦਾਰਥ ਹੋਵੇ ਨਾ, ਅਖੀਰ ਦੇ ਸਮੇਂ ਉਹਨੇ ਸਾਥ ਨਹੀਂ ਨਿਭਾਉਣਾ। ਜੇ ਅੱਜ ਤੱਕ ਕਿਸੇ ਦਾ ਸਾਥ ਨਹੀਂ ਦਿੱਤਾ ਤੇ ਤੇਰਾ ਸਾਥ ਵੀ ਨਹੀਂ ਦੇਣਾ। ਬਿਰਥਾ ਆਪ ਬੰਧਾਇਆ, ਤੂੰ ਵਿਅਰਥ ਹੀ ਆਪਣੇ ਆਪ ਨੂੰ ਇਸ ਦੇ ਵਿੱਚ ਜਕੜ ਕੇ ਰੱਖਿਆ ਹੋਇਆ ਹੈ। ਮਨੁੱਖ ਸਵੇਰੇ ਉੱਠਦਾ ਹੈ, ਉੱਠ ਕੇ ਆਪਣੇ ਕੰਮਾਂ ਕਾਰਾਂ ਤੇ ਚਲਾ ਗਿਆ, ਰਾਤ ਨੂੰ ਆਇਆ ਥੱਕ ਹਾਰ ਕੇ ਸੋ ਗਿਆ, ਸਵੇਰੇ ਫਿਰ ਇਸੇ ਤਰ੍ਹਾਂ ਕੰਟੀਨਿਊ ਆਪਣੀ ਜ਼ਿੰਦਗੀ ਬਤੀਤ ਕਰਦਾ ਰਿਹਾ, ਪਰ ਵਿਕਾਰਾਂ ਤੋਂ ਖਲਾਸੀ ਦਾ ਰਸਤਾ ਹੀ ਨਹੀਂ ਲੱਭਿਆ। ਸਾਰਾ ਦਿਨ ਦੁਨਿਆਵੀ ਕਾਰਜਾਂ ਦੇ ਪਿੱਛੇ ਤੁਰਿਆ ਰਿਹਾ, ਆਪਣੇ ਆਪ ਨੂੰ ਇੰਨਾ ਕੁ ਜਕੜ ਲਿਆ, ਇੰਨਾ ਕੁ ਬੰਨ੍ਹ ਲਿਆ, ਜੇ ਉਹਨੂੰ ਕੋਈ ਕਹਿ ਦੇਵੇ ਨਾ ਵੀ ਗੁਰੂ ਘਰ ਜਾਇਆ ਕਰ, ਮੱਥਾ ਟੇਕਿਆ ਕਰ, ਤੇ ਉਹ ਕਹਿ ਦਿੰਦਾ ਮੇਰੇ ਕੋਲ ਟਾਈਮ ਹੀ ਹੈ ਨਹੀਂ, ਸਮਾਂ ਹੀ ਨਹੀਂ ਮਿਲਦਾ, ਕੋਸ਼ਿਸ਼ ਮੈਂ ਬਹੁਤ ਕਰਦਾ ਹਾਂ ਪਰ ਟਾਈਮ ਹੀ ਨਹੀਂ ਮਿਲਦਾ। ਪਰ ਜਦੋਂ ਉਹੀ ਮਨੁੱਖ ਕਿਤੇ ਬਿਮਾਰ ਹੋ ਜਾਵੇ, ਮੰਜੇ ਤੇ ਪਿਆ ਹੋਵੇ, ਕਾਰਜ ਤੇ ਫਿਰ ਵੀ ਹੋਈ ਜਾਂਦੇ ਹਨ, ਫਿਰ ਵੀ ਤੇ ਘਰ ਬੈਠਾ ਹੈ। ਕਿਸੇ ਵਿਆਹ ਸ਼ਾਦੀ ਤੇ ਜਾਣਾ ਹੋਵੇ, ਆਪਣੇ ਬੱਚਿਆਂ ਦੀ ਖੁਸ਼ੀ ਹੋਵੇ, ਫਿਰ ਵੀ ਛੁੱਟੀ ਕਰਦਾ ਹੈ, ਪਰ ਗੁਰੂ ਵਾਸਤੇ ਸਮਾਂ ਨਹੀਂ। ਜਿਸ ਮਾਲਕ ਨੇ ਇਸ ਕਾਰਜ ਵਾਸਤੇ ਭੇਜਿਆ, ਇਸ ਸੰਸਾਰ ਦੇ ਵਿੱਚ ਨਾਮ ਜਪਣ ਵਾਸਤੇ ਭੇਜਿਆ, ਜਿਹੜਾ ਗੁਰੂ ਦਾ ਕਾਰਜ ਹੈ, ਜਿਹਦੇ ਨਾਲ ਤੇਰਾ ਛੁਟਕਾਰਾ ਹੋਣਾ ਹੈ, ਵਿਕਾਰੀ ਜੀਵਨ ਦੇ ਵਿੱਚ ਤੂੰ ਆਤਮਿਕ ਅਡੋਲਤਾ ਵਾਲਾ ਜੀਵਨ ਜੀਉਣਾ ਹੈ, ਉਹ ਮਾਰਗ ਤੇ ਲੱਭਿਆ ਹੀ ਨਹੀਂ, ਉਸ ਪਾਸੇ ਤੁਰਿਆ ਹੀ ਨਹੀਂ। ਨਾ ਹਰ ਭਜਿਓ ਨਾ ਗੁਰਜਨ ਸੇਵਿਓ, ਨੇਹ ਕੁਛ ਉਪਜਿਓ ਕਚ ਗਿਆ ਨਾ। ਨਾ ਗੁਰੂ ਦਾ ਨਾਮ ਜਪਿਆ, ਨਾ ਗੁਰੂ ਦੀ ਸ਼ਰਨ ਦੇ ਵਿੱਚ ਗਿਆ, ਤੇ ਨਾ ਆਪਣੇ ਹਿਰਦੇ ਦੇ ਵਿੱਚ ਕੋਈ ਗਿਆਨ ਦੀ ਗੱਲ ਕੀਤੀ, ਨਾ ਹਿਰਦੇ ਦੇ ਵਿੱਚ ਕੋਈ ਆਤਮਿਕ ਸੂਝ-ਬੂਝ ਆਈ। ਘਟ ਹੀ ਮਾਹੇ ਨਿਰੰਜਨ ਤੇਰੇ, ਤੇ ਖੋਜਤ ਉਦਿਆਨਾ। ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੇ ਸੋ ਭਰਮ ਭੁਲਾਹੇ। ਬਖਸ਼ਿਸ਼ ਕਰਦੇ ਨੇ, ਘਟ ਹੀ ਮਾਹੇ ਨਿਰੰਜਨ ਤੇਰਾ, ਤੇਰੇ ਅੰਦਰ ਉਹ ਪਰਮਾਤਮਾ ਬੈਠਾ ਹੈ। ਅੱਖੀ ਅੰਦਰ ਦਿਸ ਦੇਖਦਾ, ਦਰਸ਼ਨ ਵਿੱਚ ਦਿਸੈ। ਤੇਰੇ ਅੰਦਰ ਉਹ ਬੈਠਾ ਹੈ, ਤੈ ਖੋਜਤ ਉਦਿਆਨਾ, ਤੂੰ ਜੰਗਲਾਂ ਦੇ ਵਿੱਚ ਭਟਕਦਾ ਫਿਰਦਾ ਹੈ। ਮਾਲਕ ਤੇ ਤੇਰੇ ਅੰਦਰ ਹੈ, ਸਭ ਕਿਛ ਘਰ ਮੈਂ ਬਾਹਰ ਨਾਹੀ। ਬਹੁਤ ਜਨਮ ਭਰਮ ਤੈ ਹਾਰਿਓ, ਅਸਥਿਰ ਮਤ ਨਹੀਂ ਪਾਈ।
ਅਨੇਕਾਂ ਹੀ ਜਨਮ ਬਤੀਤ ਕਰ ਦਿੱਤੇ, ਭਟਕ ਭਟਕ ਕੇ ਹਰ ਸਮੇਂ ਵਿਕਾਰਾਂ ਦੇ ਵਿੱਚ ਤੁਰਿਆ ਰਿਹਾ। ਬਹੁਤ ਜਨਮ ਭਰਮ ਤੇ ਹਾਰਿਓ, ਥੱਕ ਹਾਰ ਕੇ ਬਹਿ ਗਏ, ਆਪਣੇ ਜੀਵਨ ਦੀ ਬਾਜੀ ਹਾਰ ਲਈ। ਉਸ ਪਰਮਾਤਮਾ ਨੇ ਇਸ ਵਿਕਾਰੀ ਜੀਵਨ ਦੇ ਵਿੱਚ ਮਾਤ ਲੋਕ ਦੇ ਵਿੱਚ ਭੇਜਿਆ ਕਿ ਆਪ ਨਾਮ ਜਪ ਸਿਮਰਨ ਕਰ ਤੇ ਆਪਣਾ ਜਨਮ ਮਰਨ ਖਤਮ ਕਰ ਲੈ। ਪਰ ਮਨੁੱਖ ਨੇ ਕੀ ਕੀ ਕੀਤਾ? ਆ ਕੇ ਪ੍ਰਾਣੀ ਤੋਂ ਆਇਆ ਲਾਹਾ ਲੈਣ ਲੱਗਾ, ਕਿਤ ਕੋ ਫਕੜੇ ਸਭ ਮੁੱਕਦੀ ਚੱਲੀ ਰਹਿਣ। ਆ ਕੇ ਵਿਕਾਰਾਂ ਦੇ ਵਿੱਚ ਗਲਤਾਨ ਹੋ ਗਏ ਹੈ, ਪਰ ਉਸ ਮਾਲਕ ਦਾ ਹੁਕਮ ਭੁੱਲ ਗਿਆ ਕਿ ਮਾਲਕ ਨੇ, ਪਰਮਾਤਮਾ ਨੇ ਇਸ ਸੰਸਾਰ ਦੇ ਵਿੱਚ ਕੀ ਕਰਨ ਵਾਸਤੇ ਭੇਜਿਆ। ਬਹੁਤ ਜਨਮ ਭਰਮ ਤੇ ਹਾਰਿਓ, ਜੰਮੈ ਮਰੈ ਮਰੈ ਫਿਰ ਜੰਮੈ, ਬਹੁਤ ਸਜਾਏ ਪਿਆ ਦੇਸ ਲੰਮੇ। ਬਹੁਤ ਜਨਮ ਭਰਮ ਤੇ ਹਾਰਿਓ, ਭਟਕਦਾ ਰਿਹਾ, ਭਟਕ ਕੇ ਆਪਣੀ ਜੀਵਨ ਦੀ ਬਾਜੀ ਹਾਰ ਗਿਆ। ਅਸਥਿਰ ਮਤ ਨਹੀਂ ਪਾਈ, ਪਰ ਉਹ ਸੋਝੀ ਨਹੀਂ ਲਈ ਜਿਸ ਦੇ ਨਾਲ ਤੂੰ ਆਤਮਿਕ ਅਡੋਲਤਾ ਵਾਲਾ ਤੇ ਸੂਝ-ਬੂਝ ਵਾਲਾ ਜੀਵਨ ਪ੍ਰਾਪਤ ਕਰ ਸਕੇ। ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਇਹ ਨਾਨਕ, ਉਸ ਗੁਰੂ ਨੇ ਤੇ ਇੱਕੋ ਗੱਲ ਸਮਝਾਈ ਹੈ ਕਿ ਸਭ ਤੋਂ ਉੱਚਾ ਦਰਜਾ ਮਨੁੱਖਾ ਦੇਹੀ ਦਾ ਮਿਲਿਆ ਹੈ। ਇਸ ਮਨੁੱਖਾ ਦੇਹੀ ਦੇ ਵਿੱਚ ਆ ਕਰਕੇ ਨਾਮ ਜਪ, ਸਿਮਰਨ ਕਰ, ਬੰਦਗੀ ਕਰ। ਮਿਲਿਆ ਬੰਦਗੀ ਵਾਸਤੇ ਹੈ, ਪਰ ਵਿਅਰਥ ਵਿਕਾਰਾਂ ਦੇ ਵਿੱਚ ਕਰਤਾ, ਸਾਰੀ ਜ਼ਿੰਦਗੀ ਬਰਬਾਦ ਕਰਦਾ ਰਿਹਾ। ਮਾਨਸ ਦੇਹ ਪਾਏ ਪਦ ਹਰ ਭਜ, ਉਸ ਮਾਲਕ ਦਾ ਨਾਮ ਜਪ, ਕਿਉਂਕਿ ਚੁਰਾਸੀ ਲੱਖ ਤੋਂ ਬਾਅਦ ਇੱਕ ਜੂਨ ਮਿਲਿਆ ਕਰਦੀ ਹੈ ਤੇ ਸਭ ਤੋਂ ਸਰਬੋਤਮ ਜਿਹੜੀ ਜੂਨੀ ਹੈ ਉਹ ਮਨੁੱਖਾ ਦੇਹੀ ਹੈ। ਚੁਰਾਸੀ ਲੱਖ ਜੋਨ ਸਬਾਈ ਮਾਨਸ ਕੋ ਪ੍ਰਭ ਦੀ ਵਡਿਆਈ। ਚੁਰਾਸੀ ਲੱਖ ਜੋਨਾਂ ਦੇ ਵਿੱਚ ਸਭ ਤੋਂ ਜ਼ਿਆਦਾ ਵਡਿਆਈ ਮਨੁੱਖਾ ਦੇਹੀ ਦੇ ਵਿੱਚ ਹੈ, ਕਿਉਂਕਿ ਮਨੁੱਖ ਦੇ ਕੋਲ ਕੇਵਲ ਮਨੁੱਖਾ ਜਨਮ ਹੀ ਐਸਾ ਹੈ ਜਿੱਥੇ ਉਹ ਨਾਮ ਜਪ ਸਕਦਾ ਹੈ। ਇਸ ਤੋਂ ਇਲਾਵਾ ਕੋਈ ਵੀ ਜੂਨ ਐਸੀ ਨਹੀਂ ਜਿੱਥੇ ਨਾਮ ਜਪਿਆ ਜਾ ਸਕੇ, ਸਿਮਰਨ ਕੀਤਾ ਜਾ ਸਕੇ, ਜਿਸ ਦੇ ਨਾਲ ਆਪਣਾ ਜਨਮ ਮਰਨ ਖਤਮ ਕੀਤਾ ਜਾ ਸਕੇ। ਉਹ ਕੇਵਲ ਤੇ ਕੇਵਲ ਇੱਕ ਮਨੁੱਖਾ ਦੇਹੀ ਹੈ। ਪਰ ਕਿੱਡੇ ਅਫਸੋਸ ਦੀ ਗੱਲ ਹੈ, ਮਨੁੱਖ ਇਸ ਸੰਸਾਰ ਦੇ ਵਿੱਚ ਆ ਕਰਕੇ ਸਭ ਤੋਂ ਪਹਿਲੇ ਉਸ ਮਾਲਕ ਦੇ ਹੁਕਮ ਨੂੰ ਹੀ ਭੁੱਲ ਜਾਂਦਾ ਹੈ।
ਪ੍ਰਾਣੀ ਤੂੰ ਆਇਆ ਲਾਹਾ ਲੈਣ, ਇੱਥੇ ਲਾਹਾ ਲੈਣ ਵਾਸਤੇ ਆਏ ਹਾਂ ਕਿ ਮਾਲਕ ਨੇ ਜਿਹੜਾ ਸਮਾਂ ਦਿੱਤਾ ਹੈ ਚੁਰਾਸੀ ਲੱਖ ਜੂਨਾਂ ਤੋਂ ਬਾਅਦ ਦਿੱਤਾ ਹੈ। ਇਸ ਤੋਂ ਬਾਅਦ ਤੇ ਅੱਗੇ ਫਿਰ ਉਹੀ ਗੇੜ ਦੇ ਵਿੱਚ ਫਸਿਆ ਰਹਿਣਾ ਹੈ। ਇਸ ਕਰਕੇ ਗੁਰਮੁਖ ਪਿਆਰਿਓ, ਸ਼ਰਨ ਦੇ ਵਿੱਚ ਆ ਕਰਕੇ ਇੱਕੋ ਅਰਦਾਸ ਕਰਨੀ ਹੈ ਕਿ ਸਤਿਗੁਰ ਨਾਮ ਦੀ ਦਾਤ ਬਖਸ਼ਦੇ ਹੋ, ਗੁਰਸਿੱਖੀ ਜੀਵਨ। ਜਿਸ ਨੂੰ ਇਹ ਦੋ ਚੀਜ਼ਾਂ ਮਿਲ ਗਈਆਂ ਨਾ, ਇੱਕ ਨਾਮ ਦੀ ਦਾਤ ਤੇ ਗੁਰਸਿੱਖੀ ਜੀਵਨ, ਉਸ ਨੂੰ ਭਟਕਣ ਦੀ ਲੋੜ ਨਹੀਂ ਪੈਣੀ। ਉਹ ਜੂਨਾਂ ਦੇ ਵਿੱਚ ਭਟਕਦਾ ਨਹੀਂ ਫਿਰ, ਨਾ ਉਹ ਮਾਤ ਲੋਕ ਵਿੱਚ ਆਉਣ ਦੀ ਉਸ ਨੂੰ ਲੋੜ ਪੈਂਦੀ ਹੈ। ਜੇ ਵੇ ਮਾਤ ਲੋਕ ਵਿੱਚ ਆਉਂਦਾ ਵੀ ਹੈ ਤੇ ਉਹ ਵਿਕਾਰੀ ਜੀਵਨ ਨਹੀਂ ਜਿਉਂਦਾ। ਹੁਣ ਜਿਸ ਤਰ੍ਹਾਂ ਗੁਰਮੁਖ ਪਿਆਰਿਓ ਸ਼ਹੀਦੀ ਦਿਹਾੜੇ ਚੱਲ ਰਹੇ ਹਨ, ਲੱਖਾਂ ਦੀ ਤਾਇਨਾਤ ਤੇ ਮੁਗਲ ਸਨ, ਲੱਖਾਂ ਦੀ ਤਾਇਨਾਤ ਤੇ। ਕੁੰਜਪੁਰੇ ਦਾ ਰਹਿਣ ਵਾਲਾ ਵਜ਼ੀਰ ਖਾਨ, ਖਵਾਜਰ ਖਿਜ਼ਾ ਖਾਨ ਮਲੇਰਕੋਟਲੇ ਤੋਂ ਆਇਆ, ਲਾਹੌਰ ਤੋਂ ਫੌਜਾਂ ਚੜ੍ਹ ਕੇ ਆਈਆਂ, ਬਾਈ ਧਾਰ ਦੇ ਰਾਜੇ ਆਏ, ਪਹਾੜੀ ਰਾਜੇ ਆਏ। ਬਾਈ ਧਾਰਾਂ ਭਾਵ ਕਿ ਪਹਾੜੀਆਂ ਦੇ ਵਿੱਚ ਬਾਈ ਧਾਰਾਂ ਵਗਦੀਆਂ ਸਨ, ਬਾਈ ਧਾਰਾਂ ਦੇ ਬਾਈ ਰਾਜੇ ਸਨ ਵੱਖੋ ਵੱਖਰੇ, ਤੇ ਉਹਨਾਂ ਦੀਆਂ ਅੱਗੇ ਵੱਖਰੀਆਂ ਵੱਖਰੀਆਂ ਰਿਆਸਤਾਂ ਸਨ। ਬਾਈ ਧਾਰ ਦੇ ਰਾਜੇ ਇਹ ਸਨ। ਫਿਰ ਕੁੰਜਪੁਰੇ ਦਾ ਵਜ਼ੀਰ ਖਾਨ ਜਿਹੜਾ ਸਰਹੰਦ ਤੋਂ ਫੌਜ ਲੈ ਕੇ ਆਇਆ, ਖਿਜ਼ਰ ਖਵਾਜਾ ਜਿਹੜਾ ਲਾਹੌਰ ਤੋਂ ਫੌਜ ਲੈ ਕੇ ਆਇਆ, ਮਲੇਰਕੋਟਲੇ ਤੋਂ ਲੈ ਕੇ ਆਇਆ, ਲਾਹੌਰ ਤੋਂ ਫੌਜ ਆਈ, ਪਹਾੜੀ ਰਾਜੇ ਆਏ। ਗੁਰਮੁਖ ਪਿਆਰਿਓ, ਇੰਨੀਆਂ ਕੁ ਫੌਜਾਂ ਸਨ, ਕਹਿੰਦੇ ਇੱਕ ਇੱਕ ਬੰਦਾ ਇੱਕ ਇੱਕ ਮੁੱਠੀ ਰੇਤੇ ਦੀ ਭਰ ਕੇ ਵੀ ਅਨੰਦਪੁਰ ਵੱਲ ਸੱਟੇ ਤੇ ਅਨੰਦਪੁਰ ਦੱਬਿਆ ਸਕ ਜਾ ਸਕਦਾ ਸੀ। ਕਿੰਨਾ ਕੁ ਮੁਗਲਾਂ ਦਾ ਇਕੱਠ ਹੋਵੇਗਾ। ਤੇ ਪਰ ਫਿਰ ਵੀ ਉਹਨਾਂ ਦਾ ਸਿਦਕ, ਜਿਹੜੇ ਸਿੱਖ ਭੁੱਖੇ ਭਾਣੇ ਵੀ ਰਹਿ ਗਏ। ਜਦੋਂ ਪੰਮਾ ਪ੍ਰੋਹਤ ਆਇਆ ਨਾ ਕਸਮ ਖਾਣ ਵਾਸਤੇ ਗਊ ਦੀ, ਤੇ ਉਸਨੇ ਕਸਮ ਖਾਧੀ, ਸਿੰਘਾਂ ਦੇ ਹਾਲਾਤ ਸਤਿਗੁਰ ਜੀ ਨੇ ਵੇਖੇ। ਮਾਤਾ ਗੁਜਰ ਕੌਰ ਵੀ ਕਹਿਣ ਲੱਗੇ ਕਿ ਲਾਲ ਜੀ, ਪੰਮਾ ਪ੍ਰੋਹਤ ਆਇਆ ਹੈ, ਕਸਮ ਖਾਂਦਾ ਹੈ ਗਊ ਦੀ। ਤੇ ਕਲਗੀਧਰ ਪਾਤਸ਼ਾਹ ਜੀ ਨੇ ਕਹਿਣਾ ਕੀਤਾ ਸੀ, ਕਹਿੰਦੇ ਮਾਂ ਗਊ ਦਾ ਕੀ ਹੈ, ਇਹ ਤੇ ਜਾਨਵਰ ਹੈ, ਅੱਜ ਇੱਥੇ ਹੈ ਤੇ ਕੱਲ੍ਹ ਉੱਥੇ ਹੈ, ਇਹਦਾ ਆਪਾਂ ਕੀ ਕਹਿ ਸਕਦੇ ਹਾਂ। ਪਰ ਫਿਰ ਵੀ ਸਤਿਗੁਰ ਜੀ ਨੇ ਸਿੰਘਾਂ ਦੇ ਹਾਲਾਤ ਵੇਖ ਕਰਕੇ ਕਹਿਣਾ ਕੀਤਾ, ਕਹਿੰਦੇ ਜੇ ਵੇਖਣਾ ਹੀ ਚਾਹੁੰਦੇ ਹੋ ਤੇ ਤੁਹਾਨੂੰ ਵਿਖਾਉਂਦੇ ਹਾਂ। ਤੇ ਗੁਰਮੁਖ ਪਿਆਰਿਓ, ਉਸ ਸਮੇਂ ਗੱਡੇ ਭਰੇ ਜਿਹੜੇ ਅਨੰਦਪੁਰ ਦਾ ਕੂੜਾ ਸੀ, ਕਰਕਟ ਸੀ, ਹੱਡੀਆਂ ਸਨ, ਜੁੱਤੀਆਂ ਸਨ, ਉਹਨਾਂ ਦੇ ਉੱਤੇ ਕੀਮਤੀ ਦੁਸ਼ਾਲੇ ਪਾ ਕਰਕੇ ਬਲਦਾਂ ਦੇ ਉੱਤੇ ਲੱਦ ਕੇ ਤੇ ਬਲਦਾਂ ਦੇ ਸਿੰਗਾਂ ਦੇ ਨਾਲ ਮਸ਼ਾਲਾਂ ਬੰਨ੍ਹ ਦਿੱਤੀਆਂ ਤੇ ਰਾਤ ਨੂੰ ਹਨੇਰੇ ਦੇ ਵਿੱਚ ਕੱਢ ਦਿੱਤਾ। ਜਦੋਂ ਹਨੇਰੇ ਵਿੱਚ ਨਿਕਲਿਆ ਤੇ ਮੁਗਲਾਂ ਨੇ ਰੋਲਾ ਪਾ ਦਿੱਤਾ, ਵੇਖੋ ਗੁਰੂ ਗੋਬਿੰਦ ਸਿੰਘ ਦਾ ਖਜ਼ਾਨਾ ਜਾਂਦਾ ਹੈ, ਲੁੱਟ ਲਓ ਜਿੱਥੋਂ ਲੁੱਟਿਆ ਜਾ ਸਕਦਾ ਹੈ। ਤੇ ਜਦੋਂ ਲੁੱਟਣ ਗਏ ਤੇ ਪੱਲੇ ਕੀ ਪਿਆ? ਟੁੱਟੀਆਂ ਜੁੱਤੀਆਂ ਤੇ ਹੱਡੀਆਂ ਪਈਆਂ। ਫਿਰ ਉਸ ਤੋਂ ਬਾਅਦ ਜਦੋਂ ਸੈਯਦ ਪਰਿਵਾਰ ਦਾ ਵੀ ਵਿੱਚੋਂ ਹਸਨ ਅਲੀ ਕੁਰਾਨ ਮਜੀਦ ਲੈ ਕੇ ਗਿਆ ਤੇ ਉਸ ਸਮੇਂ ਸਤਿਗੁਰੂ ਜੀ ਨੇ ਕਿਲ੍ਹਾ ਛੱਡਣ ਵਾਸਤੇ ਇਸ ਕਰਕੇ ਹਾਮੀ ਭਰ ਦਿੱਤੀ, ਕਿਉਂਕਿ ਉਸ ਸਮੇਂ ਸਤਿਗੁਰੂ ਜੀ ਨੂੰ ਸਿੰਘਾਂ ਨੇ ਕਹਿਣਾ ਕੀਤਾ ਕਿ ਸਤਿਗੁਰੂ ਜੀ, ਜੇ ਪਰਮਾ ਪ੍ਰੋਹਤ ਝੂਠ ਬੋਲਦਾ ਸੀ, ਝੂਠ ਤੇ ਇਹ ਵੀ ਬੋਲਦਾ ਹੋਣਾ ਹੈ, ਤੇ ਤੁਸੀਂ ਹੁਣ ਜਾਣ ਵਾਸਤੇ ਤਿਆਰੀ ਕਿਉਂ ਕੀਤੀ? ਤੇ ਧਿਆਨ ਦੇਣਾ ਗੁਰਮੁਖ ਪਿਆਰਿਓ, ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਕਹਿੰਦੇ ਸਾਨੂੰ ਪਤਾ ਹੈ ਹਸਨ ਅਲੀ ਵੀ ਝੂਠ ਬੋਲ ਰਿਹਾ ਹੈ, ਇਹਨਾਂ ਨੇ ਉਹ ਉਸੇ ਤਰ੍ਹਾਂ ਫਿਰ ਕਰਨਾ ਹੈ, ਕਿਉਂਕਿ ਸੈਯਦ ਅਲੀ ਨੇ ਆ ਕੇ ਮਾਫੀ ਵੀ ਮੰਗੀ ਕਿ ਜੋ ਪਹਿਲੇ ਸਾਡੇ ਤੋਂ ਭੁੱਲ ਹੋਈ ਦੁਬਾਰਾ ਨਹੀਂ ਹੋਏਗੀ। ਪਰ ਸਿੰਘਾਂ ਨੇ ਜਦੋਂ ਪੁੱਛਣਾ ਕੀਤਾ ਨਾ, ਤੇ ਕਲਗੀਧਰ ਪਾਤਸ਼ਾਹ ਨੇ ਇੱਕੋ ਗੱਲ ਕਹੀ, ਕਹਿੰਦੇ ਸਾਨੂੰ ਯਕੀਨ ਅੱਜ ਵੀ ਇਹਨਾਂ ਤੇ ਨਹੀਂ, ਪਰ ਇਹ ਕੁਰਾਨ ਮਜੀਦ ਲੈ ਕੇ ਆਇਆ ਹੈ ਤੇ ਸਾਡੇ ਵਾਸਤੇ ਸਾਰੇ ਧਰਮ ਸਤਿਕਾਰਯੋਗ ਹਨ। ਤੇ ਗੁਰਮੁਖ ਪਿਆਰਿਓ, ਕੁਰਾਨ ਮਜੀਦ ਦਾ ਸਤਿਕਾਰ ਕਰਦੇ ਹੋਏ ਸਤਿਗੁਰੂ ਜੀ ਨੇ ਕਿਲ੍ਹਾ ਛੱਡਣ ਦੀ ਤਿਆਰੀ ਕੀਤੀ। ਤੇ ਅੱਜ ਸਮਾਂ ਜੋ ਚੱਲਦਾ ਹੈ, ਅੱਜ ਸਿੱਖਾਂ ਨੂੰ ਹਰ ਥਾਂ ਤੇ ਭਟਕਣਾ, ਆਪਣੇ ਹਰ ਥਾਂ ਤੇ ਹੀ ਉਹ ਕੀਤਾ ਜਾਂਦਾ ਹੈ ਕਿ ਇਹਨਾਂ ਨੇ ਇਹ ਕੰਮ ਕੀਤਾ ਹੈ, ਇਹਨਾਂ ਨੇ ਇਹ ਕੰਮ ਕੀਤਾ ਹੈ, ਹਰ ਥਾਂ ਤੇ ਬੇਇੱਜ਼ਤ ਕੀਤਾ ਜਾਂਦਾ ਹੈ। ਪਰ ਸਿੰਘ ਉਸ ਕਲਗੀਧਰ ਪਾਤਸ਼ਾਹ ਦੇ ਪੁੱਤਰ ਹਨ ਜਿਨ੍ਹਾਂ ਦੇ ਲੱਖਾਂ ਦੀ ਤਾਇਨਾਤ ਤੇ ਚਾਰੇ ਪਾਸੇ ਅਨੰਦਪੁਰ ਘੇਰਾ ਪਿਆ ਹੋਇਆ, ਪਰ ਫਿਰ ਵੀ ਉਹਨਾਂ ਨੇ ਉਹਨਾਂ ਦੇ ਕੁਰਾਨ ਮਜੀਦ ਦੀ ਦਾ ਸਤਿਕਾਰ ਕਰਦੇ ਹੋਏ ਕਿਲ੍ਹਾ ਛੱਡਣ ਦੀ ਤਿਆਰੀ ਕਰ ਲਈ। ਗੁਰਮੁਖ ਪਿਆਰਿਓ, ਫਿਰ ਸੰਗਤ ਸਿੰਘ ਨੂੰ ਕਲਗੀ ਲਾਈ, ਕਿਉਂਕਿ ਸੰਗਤ ਸਿੰਘ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਬਿਲਕੁਲ ਚਿਹਰਾ ਮਿਲਦਾ ਸੀ, ਦੋਨੋਂ ਦੇ ਵਿੱਚ ਕੋਈ ਫਰਕ ਨਹੀਂ ਸੀ ਨਜ਼ਰ ਆਉਂਦਾ, ਚਿਹਰਾ ਸੇਮ ਸੀ। ਕਲਗੀ ਲਾ ਕਰਕੇ, ਚੋਲਾ ਪਵਾ ਕਰਕੇ ਸਤਿਗੁਰੂ ਜੀ ਉੱਥੋਂ ਗਏ ਹਨ। ਸਮਾਂ ਇਜਾਜ਼ਤ ਇਜਾਜ਼ਤ ਨਹੀਂ ਦਿੰਦਾ, ਸਤਾਈ ਤਰੀਕ ਦੀ ਸਮਾਪਤੀ ਹੈ, ਉਸ ਦਿਨ ਆਪਾਂ ਇਸ ਤੇ ਵਿਚਾਰ ਕਰਨੀ ਹੈ। ਗੁਰਮੁਖ ਪਿਆਰਿਓ, ਸਿਦਕ ਸਿੱਖਾਂ ਦਾ ਵੇਖਣ ਵਾਲਾ ਹੈ, ਉਹ ਕੇਵਲ ਇਸੇ ਕਰਕੇ ਕਿਉਂਕਿ ਉਹਨਾਂ ਨੇ ਅੰਮ੍ਰਿਤ ਵੇਲਾ ਸੰਭਾਲਿਆ, ਨਾਮ ਜਪਿਆ, ਸਿਮਰਨ ਕੀਤਾ, ਬੰਦਗੀ ਕੀਤੀ। ਕੱਲ੍ਹ ਦੇ ਦਿਨ ਦੇ ਵਿੱਚ ਸਾਹਿਬਜ਼ਾਦੇ ਵੀ ਸ਼ਹੀਦ ਹੋਏ, ਵੱਡੇ ਸੈਂਤੀ ਸਿੰਘ ਸ਼ਹੀਦ ਹੋਏ ਤੇ ਗੁਰਮੁਖ ਪਿਆਰਿਓ ਸੰਗਤ ਸਿੰਘ ਸ਼ਹੀਦ ਹੋਏ, ਅਨੇਕਾਂ ਸ਼ਹੀਦੀਆਂ ਹੋਈਆਂ।
ਅੱਜ ਦੇ ਦਿਨਾਂ ਦੇ ਵਿੱਚ ਆਪਾਂ ਜਿੰਨਾ ਸਿਮਰਨ ਕਰ ਲਈਏ ਓਨਾ ਹੀ ਥੋੜ੍ਹਾ ਹੈ, ਆਪਾਂ ਹੋਰ ਕੁਝ ਨਹੀਂ ਕਰ ਸਕਦੇ। ਅੱਜ ਜੇ ਆਪਾਂ ਬੈਠੇ ਹਾਂ ਨਾ ਰਜਾਈਆਂ ਲੈ ਕਰਕੇ, ਤੇ ਇਹ ਸਾਹਿਬਜ਼ਾਦਿਆਂ ਦੀ ਬਦੌਲਤ ਹੈ। ਅੱਜ ਉਹਨਾਂ ਦੀ ਬਦੌਲਤ ਸਾਨੂੰ ਰਜਾਈਆਂ ਤੇ ਇਹ ਨਿੱਘ ਮਿਲਿਆ ਹੈ। ਇਸ ਕਰਕੇ ਅਰਦਾਸ ਕਰਿਓ ਸਤਿਗੁਰੂ ਜੀ ਕਿਰਪਾ ਕਰਨ ਕਿ ਸਾਡੇ ਤੇ ਵੀ ਬਖਸ਼ਿਸ਼ ਹੋ ਜਾਵੇ, ਕਿ ਨਾਮ ਦੀ ਦਾਤ ਗੁਰਸਿੱਖੀ ਜੀਵਨ ਮਿਲ ਜਾਵੇ। ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਖਿਮਾ ਕਰਨੀਆਂ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।